ਸਤਿ ਸ਼੍ਰੀ ਅਕਾਲ ਦੀ ਖਬਰ ਪ੍ਰਤਾਰੋ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਡੱਲਾ ਜੀ ਬਹੁਤ-ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ-ਬਹੁਤ ਧੰਨਵਾਦ ਡੱਲਾ ਜੀ ਪੋਨਰ ਸਰਜੀਤ ਅਕਾਲੀ ਦਲ ਦੀ ਵੱਡੀ ਹਾਰ ਦੇ ਕੀ ਮਤਲਬ ਕੱਢੇ ਸਾ ਸਕਦੇ ਨੇ ਕੀ ਸੁਖਵੀਰ ਬਾਦਲ ਅਤੇ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦੀ ਪਹਿਲੀ ਸਿੱਧੀ ਲੜਾਈ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਬੁਰੀ ਤਰ੍ਹਾਂ ਦੇ ਨਾਲ ਹਾਰੇ ਨੇ ਪਿਛਲੇ ਦਿਨਾਂ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਕਿਹੜੀਆਂ ਗਲਤੀਆਂ ਕੀਤੀਆਂ ਗਈਆਂ ਕਿਹੜੀਆਂ ਗਲਤੀਆਂ ਰਹਿ ਗਈਆਂ ਕਿੱਥੇ ਕਮੀ ਰਹੀ ਕਰਿਓ ਵਿਸ਼ਲੇਸ਼ਣ ਸੰਜੇ ਜੀ ਦੇਖੋ ਤੁਸੀਂ ਸਵਾਲ ਬੜੇ ਸਖਤ ਪੁੱਛਲੇ ਮੈਥੋਂ ਮਨਦੀਪ ਸਿੰਘ ਜੀ ਮੇਰਾ ਇਹ ਮੰਨਣਾ ਹੈ ਕਿ ਹਲੇ ਤਾਂ ਗਿਆਨੀ ਹਰਪ੍ਰੀਤ ਸਿੰਘ ਔਰ ਸੁਖਬੀਰ ਬਾਦਲ ਦੇ ਵਿਚਾਰੇ ਜਿਹੜੀ ਇਹ ਤਾਂ ਚਲੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਪ੍ਰਬੰਧ ਦੀ ਚੋਣ ਸੀ ਅਸਲ ਵਿੱਚ ਹਾਜੇ ਸਦਾਂਤਕ ਲੜਾਈ ਨਵੀਂ ਨਵੀਂ ਸ਼ੁਰੂ ਹੋਈ ਹੈ ਜਨੋਂ ਦੇ ਗਿਆਨੀ ਹਰਪ੍ਰੀਤ ਸਿੰਘ ਪੁਨਰ ਸੁਜੀਤ ਅਕਾਲੀ ਦਲ ਦੇ ਪ੍ਰਧਾਨ ਬੜੇ ਨੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀਆਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਦੀ ਚੋਣ ਸੀ ਇਹਦੇ ਵਿੱਚ ਪੁਨਰ ਸੁਜੀਤ ਅਕਾਲੀ ਦਲ ਨੂੰ ਹਾਰ ਮਿਲੀ ਹੈ ਮਿੱਠੂ ਸਿੰਘ ਕਾਨਕੇ ਸਿਰਫ 18 ਵੋਟਾਂ ਹਾਸਲ ਕਰ ਸਕੇ ਪਿਛਲੀ ਵਾਰੀ ਵੀ ਬੀਬੀ ਜਗੀਰ ਕੌਰ ਨੂੰ ਪਈਆਂ ਸੀ 33 ਵੋਟਾਂ ਇਹ ਆਪਸੀ ਕੱਪੜਛਾਨ ਕਰਨ ਦਾ ਸਵਾਲ ਪੁਨਰਸੁਰਜੀਤ ਅਕਾਲੀ ਦਲ ਲਈ ਜ਼ਰੂਰ ਹੈ ਕਿ ਅਗਰ ਪਿਛਲੀ ਵਾਰੀ 33 ਮੈਂਬਰ ਇਹਨਾਂ ਦੇ ਨਾਲ ਸੀ ਤੇ ਉਹਨਾਂ ਦੀ ਗਿਣਤੀ ਘਟ ਕੇ 18 ਕਿਉਂ ਰਹਿ ਗਈ 136 ਵੋਟਾਂ ਇਸ ਵਾਰ ਪਈਆਂ ਨੇ ਪਿਛਲੀ ਵਾਰੀ ਵੋਟਾਂ ਵੱਧ ਪਈਆਂ ਸੀ ਇਸ ਵਾਰ 136 ਵੋਟਾਂ ਪਈਆਂ ਨੇ ਕਈ ਮੈਂਬਰ ਗੈਰਹਾਜ਼ਰ ਵੀ ਰਹੇ ਹੁਣ ਇੱਕ ਵੋਟ ਰੱਦ ਵੀ ਹੋਈ ਹੈ ਹਰਜਿੰਦਰ ਸਿੰਘ ਧਾਮੀ 117 ਵੋਟਾਂ ਲੈ ਕੇ ਗਏ ਨੇ ਪਿਛਲੀ ਵਾਰੀ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਸੀ 107 ਵੋਟਾਂ ਹਰਜਿੰਦਰ ਸਿੰਘ ਧਾਮੀ 10 ਵੋਟਾਂ ਦਾ ਵਾਅਦਾ ਕਰ ਗਿਆ। ਔਰ ਇਹਨਾਂ ਨੂੰ ਪਿਛਲੀ ਵਾਰੀ ਨਾਲੋਂ 11 ਵੋਟਾਂ ਘਟ ਪਈਆਂ। ਹੁਣ ਗੈਨੀ ਹਰਪ੍ਰੀਤ ਸਿੰਘ ਨੂੰ ਔਰ ਜਿਹੜੀ ਇਹਨਾਂ ਦੀ ਦੂਜੀ ਸੀਨੀਅਰ ਲੀਡਰਸ਼ਿਪ ਹੈ ਪੁਨਰ ਸੁਰਜੀਤ ਅਕਾਲੀ ਦਲ ਨੂੰ ਉਹਨਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਇਹ ਸੋਚਣ ਦੀ ਲੋੜ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟਾਂ ਕਿਉਂ ਕਟੀਆਂ। ਹਾਲਾਂਕਿ ਠੀਕ ਹੈ ਇਹ ਗੱਲ ਆਪਾਂ ਮੰਨਦੇ ਹਾਂ ਕਿ ਇਹ ਜਿਹੜੇ ਹਾਊਸ ਦੇ ਵਿੱਚ ਵੋਟਾਂ ਪਈਆਂ ਨੇ ਇਹ ਹਾਊਸ ਬੋਰਡ ਪੁਰਾਣਾ 10 11 12 ਸਾਲ ਹੋ ਗਏ 13 ਸਾਲ ਹੋ ਗਏ ਨਵੇਂ ਸਿਰੇ ਤੋਂ ਵੋਟਾਂ ਪੈ ਕੇ ਲੋਕ ਚੁਣ ਕੇ ਨਹੀਂ ਆਏ ਪਰ ਇਹਨਾਂ ਦੇ ਵਿੱਚੋਂ ਬਹੁਮਤ ਵਾਲੇ ਲੋਕ ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੀ ਗੁਚਰਾਂ ਸਿੰਘ ਤੜਾ ਦੇ ਨਾਲ ਸੀ ਫਿਰ ਅਵਤਾਰ ਸਿੰਘ ਮੱਕੜ ਹੋਣਾ ਦੇ ਨਾਲ ਸੀ ਤੇ ਧਾਮੀ ਹੋਣਾ ਦੇ ਨਾਲ ਨੇ ਫਿਰ ਵੀ ਮੇਰਾ ਇਹ ਮੰਨਣਾ ਹੈ ਕਿ ਪੁਰਸੁਜੀਤ ਅਕਾਲੀ ਦਲ ਵੱਲ ਸਮਰਥਨ ਐਸਪੀਸੀ ਮੈਂਬਰਾਂ ਦਾ ਵਧਣਾ ਚਾਹੀਦਾ ਸੀ ਕਿਉਂਕਿ ਸਿਧਾਂਤਕ ਲੜਾਈ ਇੱਕ ਲੜੀ ਹੈ ਪੁਨਰ ਸੁਜੀਤ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਕ ਸਿਧਾਂਤਕ ਲੜਾਈ ਲੜੀ ਹੈ ਔਰ ਸੱਤ ਮੈਂਬਰੀ ਕਮੇਟੀ ਚੋ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮੇ ਦੇ ਮੁਤਾਬਕ ਇਹ ਆਸ ਬਣਤੀ ਹੈ ਕਿ ਅਸੀਂ ਨਵੀਂ ਲੀਡਰਸ਼ਿਪ ਦਵਾਂਗੇ ਸੋ ਹੁਣ ਪੁਨਰ ਸੁਜੀਤ ਅਕਾਲੀ ਦਲ ਨੂੰ ਉਸ ਉਦੇਸ਼ ਤੇ ਪੈਰਾਂ ਦੇਣ ਦੀ ਲੋੜ ਹੈ ਔਰ ਮੈਨੂੰ ਇਹ ਲੱਗਦਾ ਜਿਹੜੀ ਤੁਸੀਂ ਗੱਲ ਕੀਤੀ ਗਲਤੀਆਂ ਦੀ ਦੇਖੋ ਪੁਨਰ ਸੁਜੀਤ ਅਕਾਲੀ ਦਲ ਜਦੋਂ ਦਾ ਬਣਿਆ ਭਾਵੇਂ ਉਸ ਤੋਂ ਬਾਅਦ ਹੜਾਂ ਦੀ ਵੀ ਦਿੱਕਤ ਸਾਡੇ ਸਾਹਮਣੇ ਆਈ ਮੇਰਾ ਇਹ ਮੰਨਣਾ ਹੈ ਕਿ ਪੁਨਰ ਸੁਜੀਤ ਅਕਾਲੀ ਦਲ ਨੂੰ ਪੰਜਾਬ ਦੇ ਵੱਡੇ ਮੁੱਦਿਆਂ ਤੇ ਅੰਦੋਲਨ ਛੇੜਨਾ ਪੈਣਾ ਹੈ ਡਰਾਇੰਗ ਰੂਮ 'ਚ ਬੈਠ ਕੇ ਦਫ਼ਤਰਾਂ 'ਚ ਬੈਠ ਕੇ ਅਖਬਾਰਾਂ 'ਚ ਪ੍ਰੈਸ ਨੋਟ ਜਾਰੀ ਕਰਕੇ ਅਖਬਾਰਾਂ 'ਚ ਬੁਲਾਰੇ ਭੇਜ ਕੇ ਲਹਿਰ ਬਰਕਰਾਰ ਨਹੀਂ ਰੱਖੀ ਜਾ ਸਕਦੀ ਲਹਿਰ ਬਰਕਰਾਰ ਰੱਖਣ ਲਈ ਤੁਸੀਂ ਲੋਕਾਂ ਦੇ ਅਸਲੀ ਮੁੱਦਿਆਂ ਤੇ ਸੰਘਰਸ਼ ਛੇੜੋਗੇ ਤੇ ਲੋਕ ਤੁਹਾਡੇ ਤੇ ਉਸ ਪੱਧਰ ਦਾ ਭਰੋਸਾ ਕਰਨਗੇ ਦੇਖੋ 15 ਲੱਖ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਸੱਦੇ ਤੇ 15 ਲੱਖ ਲੋਕਾਂ ਨੇ ਭਰਤੀ ਕੀਤੀ ਹੈ ਭਰਤੀ ਹੋਈ ਹੈ 15 ਲੱਖ ਲੋਕ ਉਸ ਤੋਂ ਬਾਅਦ ਵੀ ਹੋ ਰਹੇ ਨੇ ਹਾਲਾਂਕਿ ਹੁਣ ਤਾਂ ਇਹ ਗਿਣਤੀ ਹੋਰ ਵਧ ਗਈ ਹੋਣੀ ਹੈ ਕਿੰਨੇ ਲੱਖ ਵਧੀ ਇਹ ਤਾਂ ਪਤਾ ਲੱਗੂਗਾ ਜਦੋਂ ਇਹ ਗਣਤੀ ਮਿਲਤੀ ਕਰਕੇ ਦੱਸਣਗੇ ਪਰ ਭਰਤੀ ਹੁਣ ਵੀ ਹੋ ਰਹੀ ਹੈ ਪੁਨਰ ਸੁਜੀਤ ਅਕਾਲੀ ਦਲ ਨੂੰ ਲੋਕ ਤਕੜਾ ਦੇਖਣਾ ਚਾਹੁੰਦੇ ਨੇ ਔਰ ਇਹ ਐਸਡੀਪੀਸੀ ਦੀਆਂ ਪ੍ਰਧਾਨਗੀ ਦੀਆਂ ਚੋਣਾਂ ਚ ਪਿੱਛੇ ਰਹਿ ਗਏ ਲੋਕ ਇਹਨਾਂ ਤੋਂ ਵੱਧ ਉਮੀਦ ਕਰ ਰਹੇ ਸੀ ਮੈਨੂੰ ਲੱਗ ਰਿਹਾ ਸੀ ਵੀ ਇਹ ਵੱਧ ਇਸ ਵਾਰ ਵੋਟਾਂ ਲੈ ਕੇ ਜਾਣਗੇ ਬਹੁਤ ਸਾਰੇ ਲੋਕਾਂ ਨਾਲ ਮੇਰੀ ਗੱਲ ਹੋਈ ਉਹ ਕਹਿੰਦੇ ਅਸੀਂ ਪੁਨਰ ਸੁਜੀਤ ਅਕਾਲੀ ਦਲ ਨੂੰ ਤਕੜਾ ਦੇਖਣਾ ਜਾ ਰਹੇ ਹਾਂ ਤੇ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਵੀ ਸੰਗਠਿਤ ਅੰਦੋਲਨ ਜਦੋਂ ਦੇ ਇਹਨਾਂ ਨੇ ਨਵੇਂ ਸਿਰੇ ਤੋਂ ਆਪਣੀ ਚੋਣ ਕੀਤੀ ਹੈ ਕੋਈ ਵੀ ਸੰਗਠਿਤ ਅੰਦੋਲਨ ਸ਼ੁਰੂ ਨਹੀਂ ਕਰ ਪਾਈ ਹੋਰ ਤਾਂ ਹੋਰ ਮਨਦੀਪ ਸਿੰਘ ਖਾਲਸਾ ਜਿਹੜਾ ਸਾਂਝਾ ਉਮੀਦਵਾਰ ਹੈ ਪੁਨਰ ਸੁਰਜੀਤ ਅਕਾਲੀ ਦਲ ਕੁਝ ਦਿਨਾਂ ਤੋਂ ਸਰਗਰਮ ਨਜ਼ਰ ਆਇਆ ਬਹੁਤ ਪਹਿਲਾਂ ਤੋਂ ਇਹਨਾਂ ਨੂੰ ਉਸ ਮੈਦਾਨ ਦੇ ਵਿੱਚ ਨਿਕਲ ਪੈਣਾ ਚਾਹੀਦਾ ਸੀ ਜਿਵੇਂ ਸੁਖਵੀਰ ਸਿੰਘ ਬਾਦਲ ਦੇਖੋ ਸੁਖਵੀਰ ਸਿੰਘ ਬਾਦਲ ਸਿਧਾਂਤਕ ਤੌਰ ਤੇ ਕਮਜ਼ੋਰ ਹੈ ਨੈਤਿਕਤਾ ਦੇ ਆਧਾਰ ਤੇ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਜੱਠੇਦਾਰ ਸਹਿਬਾਨਾ ਨੂੰ ਬਦਲਿਆ ਜਾਂ ਬੀਜੇਪੀ ਦੇ ਨਾਲ ਉਹਨਾਂ ਦੀ ਸਾਝ ਰਹੀ ਤੇ ਬੀਜੇਪੀ ਨਾਲ ਸਾਝ ਰਹਿੰਦੇ ਸੁਖਵੀਰ ਪੰਜਾਬ ਦਾ ਉਹ ਕੁਝ ਨਹੀਂ ਕਰ ਸਕਿਆ ਜੋ ਉਹਦੇ ਕੋਲੇ ਮੌਕਾ ਸੀ ਅੱਜ ਸੁਖਵੀਰ ਬਾਦਲ ਵੀ ਇਹ ਮਹਿਸੂਸ ਕਰਦਾ ਹੋਵੇਗਾ ਕਿ ਅਗਰ ਮੈਂ ਤੇ ਵੱਡੇ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਵੱਡੇ ਮੁੱਦੇ ਸੁਲਝਾ ਦਿੱਤੇ ਹੁੰਦੇ ਤੇ ਅੱਜ ਅਸੀਂ ਬਹੁਤ ਵੱਡੇ ਲੀਡਰ ਹੁੰਦੇ ਮੈਂ ਦੇਖ ਰਿਹਾ ਸੀ ਹੁਣ ਤੁਸੀਂ ਵੇਖੋ ਦੋ ਦਿਨਾ ਤੋਂ ਜਿਹੜਾ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਆਲਾ ਬੀਜੇਪੀ ਨੇ ਫੈਸਲਾ ਕੀਤਾ ਕੇਂਦਰ ਦਾ ਇਹਦੇ ਤੇ ਸੁਖਵੀਰ ਸਿੰਘ ਬਾਦਲ ਵਰਗੇ ਵਿਰੋਧ ਕਰ ਰਹੇ ਨੇ ਦੰਬ ਕੇ ਕਿੱਡਾ ਵਿਰੋਧ ਕਰ ਰਿਹਾ ਸੁਖਵੀਰ ਬਾਦਲ ਹਰਸ਼ਮਰਤ ਕੌਰ ਬਾਦਲ ਹੁਣ ਸੁਖਵੀਰ ਬਾਦਲ ਤੇ ਹਰਸ਼ਮਰਤ ਕੌਰ ਬਾਦਲ ਆਪਣੇ ਸਟੈਂਡ ਤੇ ਰਹਿ ਅਗਰ ਹੁਣ 27 ਤੋਂ ਪਹਿਲਾਂ ਬੀਜੇਪੀ ਨਾਲ ਸਮਝਾਤਾ ਕਰਕੇ ਤੇ ਫਿਰ ਯੂਨੀਵਰਸਿਟੀ ਦੇ ਮੁੱਦੇ ਤੇ ਬੀਜੇਪੀ ਦਾ ਜ਼ਰੂਰ ਤੇ 27 ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਨਾਲ ਸਮਝੌਤਾ ਫਿਰ ਇਹ ਸਿਆਸਤ ਕਿਦਾਂ ਦੀ ਹੈ ਲੋਕ ਇਸੇ ਗੱਲ ਨੂੰ ਪਸੰਦ ਨਹੀਂ ਕਰਦੇ ਮਨਦੀਪ ਸਿੰਘ ਜੀ ਅਗਰ ਤੁਸੀਂ ਵਿਰੋਧ ਕਰਨਾ ਹੈ ਤੇ ਫਿਰ ਸੰਘਰਸ਼ ਕਰੋ ਲੜਾਈ ਲੜੋ ਤੇ ਜਿੱਤ ਕੇ ਦਿਖਾਓ ਹਾਰੇ ਘੋੜੇ ਤੇ ਕੌਣ ਪੈਸਾ ਲਾਉਂਦਾ ਹੈ ਸੋ ਸੁਖਵੀਰ ਸਿੰਘ ਬਾਦਲ ਨੇ ਜਿਵੇਂ ਅੰਦੋਲਨ ਛੇੜਿਆ ਸੀ ਆ ਜਿਹੜੀ ਲੈਂਡ ਪੁਲਿੰਗ ਦੀ ਯੋਜਨਾ ਸੀ ਹਾਲਾਂਕਿ ਉਹ ਕਿਸਾਨਾਂ ਦਾ ਵੀ ਅੰਦੋਲਨ ਸੀ ਸੁਖਵੀਰ ਬਾਦਲ ਦਾ ਆਪਣਾ ਅੰਦੋਲਨ ਸੀ ਪਰ ਸੁਖਬੀਰ ਬਾਦਲ ਨੇ ਉਸ ਅੰਦੋਲਨ ਨੂੰ ਚੰਗੇ ਤਰੀਕੇ ਨਾਲ ਲੜਿਆ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਸੀ ਸੁਖਬੀਰ ਸਿੰਘ ਬਾਦਲ ਭਾਜਪਾ ਦੇ ਖਿਲਾਫ ਪੰਜਾਬ 'ਚ ਅੱਜ ਤੱਕ ਕੋਈ ਵੱਡਾ ਅੰਦੋਲਨ ਨਹੀਂ ਚਲਾ ਸਕਿਆ ਇਹ ਦਿੱਕਤ ਹੈ ਸੁਖਬੀਰ ਸਿੰਘ ਬਾਦਲ ਦੀ ਅਗਰ ਉਹ ਚਲਾਵੇ ਤੇ ਲੋਕ ਭਰੋਸਾ ਕਰ ਲੈਣਗੇ ਹੁਣ ਯੂਨੀਵਰਸਿਟੀ ਦੇ ਮਾਮਲੇ ਤੇ ਜਿਸ ਤਰ੍ਹਾਂ ਦਾ ਸਖਤ ਸਟੈਂਡ ਲਿਆ ਸੁਖਬੀਰ ਬਾਦਲ ਨੇ ਆ ਹਰਜਿੰਦਰ ਸਿੰਘ ਧਾਮੀ ਵੀ ਖਿਲਾਫ ਜਾਣ ਦੇ ਰਹੇ ਸੀ ਕਿ ਇਹ ਯੂਨੀਵਰਸਿਟੀ ਡਿਸੀਜਨਰ ਦਾ ਫੈਸਲਾ ਗਲਤ ਹੈ ਪੰਜਾਬ ਦੇ ਹੱਕਾਂ ਤੇ ਡੱਕ ਹੈ ਉਥੇ ਵਿਦਿਆਰਥੀ ਵੀ ਪ੍ਰੋਟੈਸਟ ਕਰ ਰਹੇ ਹੈ ਹੁਣ ਕੀ ਸੁਖਬੀਰ ਬਾਦਲ ਇਹਦੇ ਤੇ ਅੰਦੋਲਨ ਖੜਾ ਕਰ ਸਕੂਗਾ ਗੱਲ ਸਾਰੀ ਇੱਥੇ ਆ ਕੇ ਮੁੱਕ ਜਾਂਦੀ ਹੈ ਇਹੀ ਗੱਲ ਪੁਨਰ ਸੁਰਜੀਤ ਅਕਾਲੀ ਦਲ ਦੀ ਅੱਗੇ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਕੀ ਅੰਦੋਲਨ ਖੜਾ ਕਰ ਸਕੂਗਾ ਬੰਦੀ ਸਿੰਘਾਂ ਦੇ ਮਸਲੇ ਨੇ ਭਾਵੇਂ ਭਾਵੇਂ ਪੰਜਾਬ ਦੇ ਹੋਰ ਹੱਕੀ ਮਸਲੇ ਨੇ ਇਹ ਨਿਰਪਰ ਕਰਦਾ ਹੈ ਕਿ ਅਗਰ ਇਹ ਅੰਦੋਲਨ ਕਰਦੇ ਨੇ ਤੇ ਕਿਸ ਸਮਰਥਾ ਨਾਲ ਕਰਦੇ ਨੇ ਕੱਲੇ ਕਾਂਗਰਸ ਦੇ ਖਿਲਾਫ ਬੋਲਣਾ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣਾ ਤੇ ਬੀਜੇਪੀ ਦੇ ਖਿਲਾਫ ਸਿਰਫ ਬੋਲਣਾ ਹੁਣ ਸਿਕੰਦਰ ਸਿੰਘ ਮਲੂਕਾ ਦੇਵੇਂ ਬਿਆਨ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਹ ਫੈਸਲਾ ਕੀਤਾ ਇਹ ਗਲਤ ਹੈ ਮੈਂ ਇਸ ਫੈਸਲੇ ਨੂੰ ਗਲਤ ਨਹੀਂ ਕਹਿੰਦਾ ਸਾਡੀਆਂ ਸੂਬਾ ਸਰਕਾਰਾਂ ਦੀਆਂ ਗਲਤੀਆਂ ਨੇ ਕੇਂਦਰ ਕੋਲੋਂ ਸਾਡੀ ਯੂਨੀਵਰਸਿਟੀ ਹੈ ਕੇਂਦਰ ਦੇ ਵੀ ਉਹਦੇ ਤੇ ਇੱਕ ਪੱਧਰ ਤੱਕ ਅਧਿਕਾਰ ਨੇ ਅਸੀਂ ਉਸ ਯੂਨੀਵਰਸਿਟੀ ਨੂੰ ਵਿੱਤੀ ਤੌਰ ਤੇ ਕਮਜ਼ੋਰ ਕਰਤਾ ਨਾ ਅਕਾਲੀ ਦਰੜੀ ਸਰਕਾਰ ਨਾ ਕੈਪਟਨ ਦੀ ਸਰਕਾਰ ਨਾ ਹੁਣ ਆਵਾਗਵੀ ਪਾਰਟੀ ਦੀ ਸਰਕਾਰ ਮੈਂ ਬਿਆਨ ਸੁਣ ਰਿਹਾ ਸੀ ਆਪ ਆਲਿਆਂ ਦਾ ਕਹਿੰਦੇ ਜੀ ਅਸੀਂ ਕੁੜੀਆਂ ਦੇ ਹੋਸਟਲ ਲਈ ਗ੍ਰਾਂਟ ਦਿੱਤੀ ਐ ਇਕੱਲੇ ਕੁੜੀਆਂ ਦੇ ਹੋਸਟਲ ਲਈ ਗ੍ਰਾਂਟ ਦੇ ਨਾਲ ਪੰਜਾਬ ਸਰਕਾਰ ਵੱਲ ਪੈਸਾ ਬਕਾਇਆ ਸੈਂਟਰ ਵੱਲ ਯੂਨੀਵਰਸਿਟੀ ਦਾ ਬਕਾਇਆ ਹੋ ਗਏ ਤੇ ਤੁਸੀਂ ਉਹਨੂੰ ਪੋਲੀਟੀਕਲ ਮੁੱਦਾ ਬਣਾਓ ਕਿ ਕੇਂਦਰ ਫੰਡ ਦਾ ਬਕਾਇਆ ਨਹੀਂ ਦੇ ਰਹੀ ਜਦੋਂ ਸੂਬੇ ਸਰਕਾਰ ਦੇ ਪੈਸੇ ਫੰਡ ਬਕਾਇਆ ਨੇ ਯੂਨੀਵਰਸਿਟੀ ਚੱਲਣੀ ਕਿਵੇਂ ਐ ਮੇਰੀ ਨਜ਼ਰ 'ਚ ਅਗਰ ਕੇਂਦਰ ਵੀ ਇਸ ਤਰ੍ਹਾਂ ਦੇ ਫੈਸਲੇ ਨਹੀਂ ਕਰੂਗੀ ਤੇ ਸਾਡੀਆਂ ਸੂਬਿਆਂ ਦੀਆਂ ਸਰਕਾਰਾਂ ਨੇ ਇਹਨਾਂ ਯੂਨੀਵਰਸਿਟੀਆਂ ਨੂੰ ਰਾਜਨੀਤੀ ਦਾ ਅਖਾੜਾ ਬਣਾ ਕੇ ਰੱਖਿਆ ਸੋ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਅਗਰ ਕੇਂਦਰ ਸਰਕਾਰ ਨੇ ਦਖਲ ਦਿੱਤਾ ਮੈਂ ਇਸ ਪੱਖੋਂ ਵਿਰੋਧੀ ਨਹੀਂ ਹਾਂ ਕਿਉਂਕਿ ਵਿਦਿਆਰਥੀ ਜਿਹੜੇ ਪੜ ਰਹੇ ਨੇ ਉਹਨਾਂ ਦਾ ਭਲਾ ਹੋਣਾ ਚਾਹੀਦਾ ਜਿਹੜੇ ਪੜ ਕੇ ਚਲੇਗੇ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਬਣਾ ਲੀਆਂ ਜਿਹੜੇ ਮੌਜੂਦਾ ਸਮੇਂ 'ਚ ਪੜ ਰਹੇ ਨੇ ਹਾਂ ਬਹੁਤ ਸਾਰੇ ਮੈਂ ਦੇਖਦਾ ਸਾਡੇ ਪੋਲੀਟੀਕਲ ਸਰਕਲ ਚ ਗੱਲਾਂ ਹੋ ਜਾਂਦੀਆਂ ਨੇ ਵੀ ਜੇ ਅਸੀਂ ਇਲੈਕਟਡ ਆਏ ਸਿਲੈਕਟਡ ਹੈ ਸਿਲੈਕਟਡ ਕਿਵੇਂ ਆਉਂਦਾ ਹੈ ਸਿਲੈਕਟਡ ਨੂੰ ਇਲੈਕਟਡ ਬੰਦਾ ਸਿਲੈਕਟ ਕਰਦਾ ਪੰਜਾਬ ਦਾ ਗਵਰਨਰ ਹੈ ਉਹਨੂੰ ਕੌਣ ਸਿਲੈਕਟ ਕਰਦਾ ਹੈ ਇਲੈਕਟਡ ਸਰਕਾਰ ਸਾਡੀ ਸਿਲੈਕਟ ਕਰਦੀ ਹੈ ਪੰਜਾਬ ਦੇ ਗਵਰਨਰ ਨੂੰ ਕੋਈ ਘਰੇ ਬੈਠਾ ਬੰਦਾ ਨਹੀਂ ਸਿਲੈਕਟ ਕਰ ਦਿੰਦਾ ਕਈ ਵਾਰੀ ਸਾਡਾ ਮੁੱਖ ਮੰਤਰੀ ਵੀ ਬਿਆਨ ਦੇ ਦਿੰਦਾ ਹੈ ਕਿ ਜੀ ਅਸੀਂ ਇਲੈਕਟਡ ਆ ਤੇ ਗਵਰਨਰ ਸਿਲੈਕਟਡ ਹੈ ਮੁੱਖ ਮੰਤਰੀ ਨੂੰ ਸੌ ਕੌਣ ਚਕਾਉਂਦਾ ਹੈ ਸਿਲੈਕਟਡ ਗਵਰਨਰ ਬੇਸਿਕਲੀ ਉਹ ਸਿਲੈਕਟਡ ਨਹੀਂ ਉਹ ਅਪੁਆਇੰਟਡ ਹੈ ਅਪੁਆਇੰਟਡ ਅਥਾਰਟੀ ਕੌਣ ਹੈ ਗਵਰਨਮੈਂਟ ਆਫ ਇੰਡੀਆ ਪ੍ਰੈਜ਼ੀਡੈਂਟ ਆਫ ਇੰਡੀਆ ਹੁਣ ਪ੍ਰੈਜ਼ੀਡੈਂਟ ਆਫ ਇੰਡੀਆ ਉਹ ਅਪਾਇੰਟ ਕਰਦਾ ਹੈ ਗਵਰਨਰ ਨੂੰ ਅਸੀਂ ਕਹਿ ਦਈਏ ਜੀ ਇਹ ਸਿਲੈਕਟਡ ਹੈ ਇਹਦੀ ਕੋਈ ਵੈਲਿਊ ਨਹੀਂ ਤੇ ਜਦੋਂ ਅਸੀਂ ਮੁੱਖ ਮੰਤਰੀ ਬਣਨਾ ਹੈ ਤੇ ਸਾਨੂੰ ਸੌ ਉਸੇ ਅਪੁਆਇੰਟਡ ਨੇ ਸਿਲੈਕਟਡ ਨੇ ਚਕਾਉਣੀ ਹੈ ਗਵਰਨਰ ਨੇ ਚਕਾਉਣੀ ਹੈ ਇਹ ਇੱਕ ਸੰਵਿਧਾਨਿਕ ਢਾਂਚਾ ਹੈ ਅਸੀਂ ਸੰਵਿਧਾਨਿਕ ਢਾਂਚੇ ਤੇ ਆਪਣੀਆਂ ਅਸਫਲਤਾਵਾਂ ਨੂੰ ਰੱਖ ਕੇ ਸਿਆਸਤ ਕਰਦੇ ਹਾਂ ਸੋ ਪੰਜਾਬ ਯੂਨੀਵਰਸਿਟੀ ਕਰਜ਼ੇ ਚ ਪਾਈ ਕਿ ਨਹੀਂ ਇਹਦਾ ਹਿਸਾਬ ਨਾ ਸੁਖਵੀਰ ਬਾਦਲ ਕੋਲੇ ਹੈ ਨਾ ਭਵਨਤਮਨ ਸਾਹਿਬ ਕੋਲੇ ਹੈ ਨਾ ਕੈਪਟਨ ਅਮਰਿੰਦਰ ਕੋਲੇ ਹੈ ਤੇ ਜਦੋਂ ਕੇਂਦਰ ਸਰਕਾਰ ਨੇ ਫੈਸਲਾ ਕਰਤਾ ਤੇ ਹੁਣ ਉਹ ਕਹਿੰਦੇ ਜੀ ਇਹ ਪੰਜਾਬ ਦੀ ਆਜ਼ਾਦੀ ਤੇ ਹਮਲਾ ਹੈ ਪੰਜਾਬ ਦੇ ਹੱਕਾਂ ਤੇ ਡੱਕਾ ਹੈ ਤੇ ਭਾਈ ਐਨੇ ਕ ਪੈਸੇ ਯੂਨੀਵਰਸਿਟੀ ਦੇ ਵਿੱਚ ਰੱਖੋ ਕਿ ਤੁਸੀਂ ਇਨਕਾਰ ਕਰ ਸਕੋ ਕੇਂਦਰ ਸਰਕਾਰ ਨੂੰ ਵੀ ਸਾਨੂੰ ਨਹੀਂ ਚਾਹੀਦਾ ਤੁਹਾਡਾ ਫੰਡ ਸਾਡੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਅਸੀਂ ਆਪ ਚਲਾਵਾਂਗੇ ਚਲਦੀ ਤੁਹਾਡੇ ਤੋਂ ਹੈ ਨਹੀਂ ਸੋ ਇਸ ਕਰਕੇ ਲੜਾਈ ਸੰਘਰਸ਼ ਲੜਨੇ ਪੈਣੇ ਨੇ ਕੁਝ ਕਰਨਾ ਪੈਣਾ ਜੇ ਨੈਸ਼ਨਲ ਹਾਈਵੇ ਟੁੱਟ ਗਿਆ ਤੇ ਸਟੇਟ ਵੀ ਉਹਨੂੰ ਬਣਾ ਸਕਦਾ ਹੈ ਦੱਸ ਕੇ ਸੈਂਟਰ ਨੂੰ ਵੀ ਅਸੀਂ ਬਣਾਉਣ ਲੱਗੇ ਆ ਤੇ ਜੇ ਤੁਸੀਂ ਨਹੀਂ ਬਣਾਉਂਗੇ ਉਹਨਾਂ ਨੇ ਬਣਾ ਦੇਣਾ ਆ ਜਿੰਨੇ ਵੱਡੇ ਵੱਡੇ ਹਾਈਵੇ ਨੇ ਇਹ ਕਿਹਨੇ ਬਣਾਏ ਨੇ ਅਸੀਂ ਵੀ ਵਰਤਦੇ ਆ ਨਾ ਤੇ ਸੈਂਟਰ ਵੀ ਤਾਂ ਸਾਡਾ ਹੀ ਹੈ ਸੈਂਟਰ ਕਿਸੇ ਪਾਕਿਸਤਾਨ ਦਾ ਥੋੜੀ ਹੈ ਸੋ ਅਸਲ 'ਚ ਪੋਲਿਟਿਕਲ ਲੀਡਰਸ਼ਿਪ ਦੀ ਆਪਣੀ ਲਾਈਨ ਕਲੀਅਰ ਨਹੀਂ ਹੁੰਦੀ ਮੈਂ ਉਸੇ ਤਰ੍ਹਾਂ ਪੁਨਰ ਸਰਜੀ ਤਕਾਲੀ ਦਲ ਨੂੰ ਕਹਿ ਰਿਹਾ ਉਹਨਾਂ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ ਮੈਂ ਵੀ ਕਈ ਵਾਰ ਅਪੀਲ ਕੀਤੀ ਕਿ ਬਿਲਕੁਲ ਮੈਂਬਰ ਬਣਨਾ ਚਾਹੀਦਾ ਸਿੱਖਾਂ ਨੂੰ ਸਿੱਖਾਂ ਨੂੰ ਬਿਲਕੁਲ ਪੰਥਕ ਸਰਕਾਰ ਲਈ ਸੰਘਰਸ਼ ਕਰਨਾ ਚਾਹੀਦਾ 15 ਲੱਖ ਲੋਕਾਂ ਨੇ ਫਾਰਮ ਭਰੇ ਆ ਲੀਡਰਸ਼ਿਪ ਆ ਗਈ ਪੁਨਰਸੁਜੀਤ ਹੋ ਗਿਆ ਦੀ ਪੁਨਰਸੁਜੀਤ ਅਕਾਲੀ ਦਲ ਪੁਨਰਸੁਜੀਤ ਅਕਾਲੀ ਦਲ ਹੋ ਗਿਆ ਅੱਗੇ ਲੋਕ ਤਾਂ ਤੁਹਾਨੂੰ ਦੇਖਣਾ ਚਾਹੁੰਦੇ ਨੇ ਤੁਸੀਂ ਤੱਕੜੇ ਹੋ ਤੁਸੀਂ ਜਿੱਤੋ ਲੋਕਾਂ ਨੇ ਤਾਂ ਤੁਹਾਡੇ ਨਾਲ ਖੜ ਜਾਣਾ ਸਦਾ ਤੁਹਾਡਾ ਹੋਣਾ ਚਾਹੀਦਾ ਸੋ ਸੰਗਠਿਤ ਅੰਦੋਲਨ ਜਦ ਤੱਕ ਸੰਗਠਿਤ ਅੰਦੋਲਨ ਨਹੀਂ ਚੱਲਣੇ ਤਦ ਤੱਕ ਜਿੱਤ ਦੀ ਆਸ ਬਹੁਤ ਦੂਰ ਹੈ ਮੈਂ ਇਸੇ ਕਰਕੇ ਮੈਂ ਕਈ ਦਿਨਾਂ ਦਾ ਕਹਿ ਰਿਹਾ ਮੈਨੂੰ ਕਈ ਲੋਕ ਫੋਨ ਕਰਦੇ ਨੇ ਕਿ ਡੱਲਾ ਜੀ ਕੱਲਾ ਮਨਦੀਪ ਸਿੰਘ ਅੱਗੇ ਆ ਮੈਂ ਕਹਿੰਦਾ ਨਹੀਂ ਕੱਲਾ ਮਨਦੀਪ ਸਿੰਘ ਅੱਗੇ ਨਹੀਂ ਉੱਥੇ ਮੁਕਾਬਲਾ ਹੈ ਆਪਾਂ ਸੱਚ ਨੂੰ ਸੱਚ ਮੰਨਣਾ ਕਹਿਣਾ ਸਿੱਖੀਏ ਆਪਾਂ ਅੱਖਾਂ ਬੰਦ ਕਰਕੇ ਕਹੀ ਜਾਵਾਂਗੇ ਤੇ ਗੱਲ ਨਹੀਂ ਬਣਨੀ ਕਿਉਂਕਿ ਵੋਟਾਂ ਜੋ ਨਿਕਲ ਆਉਣਾ ਕੰਮ ਸੋ ਉੱਥੇ ਉਸ ਪੱਦਰ ਤੇ ਮਨਦੀਪ ਸਿੰਘ ਦੇ ਹੱਕ ਚ ਪੁਨਰ ਸਰਜੀਤ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਜ਼ੋਰ ਨਹੀਂ ਮਾਰਿਆ ਜਿੰਨਾ ਮਾਰਨਾ ਚਾਹੀਦਾ ਸੀ ਔਰ ਇਹ ਜਿੱਤ ਜਿਹੜੀ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਚ ਹਰਜਿੰਦਰ ਸਿੰਘ ਧਾਮੀ ਦੀ ਹੋਈ ਹੈ ਮੈਂ ਸੁਣ ਰਿਹਾ ਸੀ ਕਈ ਲੀਡਰ ਐਸਜੀਪੀਸੀ ਵਾਲੇ ਬਿਆਨ ਦੇ ਰਹੇ ਨੇ ਸੰਗਤ ਐਸਜੀਪੀਸੀ ਦੇ ਕੰਮ ਤੋਂ ਬਹੁਤ ਖੁਸ਼ ਆ ਜੀ ਉਹ ਇਸ ਜਿੱਤ ਨੂੰ ਇਸ ਰੂਪ ਚ ਦਿਖਾ ਰਹੇ ਨੇ ਕਿ ਇਹ ਸੰਗਤ ਦੀ ਜਿੱਤ ਹੈ ਜਦਕਿ ਵੋਟਾਂ ਤਾਂ ਮੈਂਬਰਾਂ ਨੇ ਪਾਈਆਂ ਜਿਹੜੇ 10 10 12 12 ਸਾਲ ਦੇ ਚੁਣੇ ਹੋਏ ਨੇ ਸੰਗਤ ਨੇ ਵੋਟਾਂ ਨਹੀਂ ਪਾਈਆਂ ਹਾਂ ਇਹ ਗੱਲ ਜ਼ਰੂਰ ਹੈ ਕਿ ਲੜਾਈ ਲੜੇ ਪੁਨਰਸੁਰਜੀਤ ਅਕਾਲੀ ਦਲ ਕੇਂਦਰ ਨਾਲ ਜਾਵੇ ਚੈਲੰਜ ਕਰੇ ਅਦਾਲਤਾਂ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਨ ਪੁਨਰਸੁਰਜੀਤ ਅਕਾਲੀ ਦਲ ਵਾਲੇ ਗ੍ਰਹਿ ਮੰਤralੇ ਕੋਲੇ ਜਾਣ ਕਰਨ ਦਿੱਲੀ ਜਾ ਕੇ ਕਿ ਜੀ ਹਰ ਹਾਲਚ ਐਸਜੀਪੀਸੀ ਦੀਆਂ ਵੋਟਾਂ ਹੋਣ ਅਗਰ ਅਦਾਲਤਾਂ ਚ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਤੇ ਐਸਜੀਪੀਸੀ ਦੀਆਂ ਚੋਣਾਂ ਹੋਣ ਐਸਜੀਪੀਸੀ ਦੀਆਂ ਚੋਣਾਂ ਕਰਾਉਣ ਲਈ ਸੰਘਰਸ਼ ਕਰਨਾ ਪੈਣਾ ਪੈਣਾ ਪੁਨਰ ਸੁਰਜੀਤ ਅਕਾਲੀ ਦਲ ਨੂੰ ਅਗਰ ਹੁਣ ਵੀ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੁੰਦੀਆਂ ਤੇ 27 ਦੀਆਂ ਚੋਣਾਂ ਨੂੰ ਤਾਂ 1 ਸਾਲ 4 ਮਹੀਨੇ ਰਹਿ ਗਏ ਅਗਰ ਐਸਜੀਪੀਸੀ ਦੀਆਂ ਚੋਣਾਂ ਨਵੇਂ ਸਿਰੇ ਤੋਂ ਨਹੀਂ ਹੁੰਦੀਆਂ ਤੇ ਪੁਨਰ ਸੁਰਜੀਤ ਅਕਾਲੀ ਦਲ ਲਈ ਇਹ ਬਹੁਤ ਵੱਡਾ ਚੈਲੰਜ ਹੋਊਗਾ ਲੋਕ ਨਾਲ ਨੇ ਲੋਕ ਨਾਲ ਨੇ ਲੀਡਰਸ਼ਿਪ ਦੇ ਪਰ ਲੀਡਰਸ਼ਿਪ ਨੂੰ ਕੁਝ ਡਿਲੀਵਰ ਕਰਨਾ ਪਊਗਾ ਸੋ ਇਸ ਕਰਕੇ ਜਿਹੜੀਆਂ ਗਲਤੀਆਂ ਮੈਂ ਕਹਿ ਰਿਹਾ ਗਲਤੀਆਂ ਤੋਂ ਭਾਵ ਹੈ ਕਿ ਸਾਰਾ ਕੁਝ ਕੌਮ ਲਈ ਸਮਰਪਿਤ ਕਰਕੇ ਛੱਡ ਦਿਓ ਏਸੀ ਗੱਡੀਆਂ ਹੀਟਰ ਕੂਲਰ ਏਸੀ ਠੰਡ ਦਾ ਮੌਸਮ ਆ ਗਿਆ ਲੋਕਾਂ ਚ ਨਿਕਲੋ ਪਿੰਡ ਪਿੰਡ ਨਿਕਲੋ ਲੋਕਾਂ ਦੇ ਹੱਕ ਦੇ ਅੰਦੋਲਨ ਖੜੇ ਕਰੋ ਸ਼ਾਂਤਮਈ ਫਿਰ ਲੋਕਾਂ ਨੂੰ ਤੁਹਾਡੇ ਦੇ ਵਿੱਚ ਤੁਹਾਡੇ 'ਚ ਇਹ ਭਰੋਸਾ ਆਊਗਾ ਕਿ ਹਾਂ ਤੁਸੀਂ ਜਿੱਤ ਜਾਓਗੇ ਸਿਰਫ ਦਿੱਲੀ ਦੇ ਲੀਡਰਾਂ ਨਾਲ ਮੀਟਿੰਗਾਂ ਕਰਕੇ ਬਹੁਤ سارے ਲੀਡਰ ਨੇ ਜਿਹੜੇ ਜਿਨ੍ਹਾਂ ਨੂੰ ਆਪਣੀ ਐ ਵੀ ਆ ਸਾਡੀ ਟਿਕਟ ਨਾ ਕਿਤੇ ਕੱਟ ਦੇ ਜੇ ਕਿਤੇ ਗੱਠਜੋੜ ਹੋ ਜੇ ਤੇ ਸਾਨੂੰ ਇਸ ਹਲਕੇ ਤੋਂ ਟਿਕਟ ਮਿਲ ਜੇ ਉਹ ਜਿਹੜੀ ਨਿੱਜਤਾ ਵਾਲੀ ਸੋਚ ਹੈ ਨਾ ਦੇਖੋ ਜਿੰਨੇ ਵੀ ਟਿਕਟਾਂ ਦੀ ਇੱਛਾ ਪਾਲ ਕੇ ਬੈਠੇ ਹੋਏ ਨੇ ਹਾਲ ਦੀ ਘੜੀ ਤੇ ਲੋਕਾਂ ਚ ਗੱਲ ਐਕਸਪੋਜ਼ ਹੋ ਰਹੀ ਆ ਵੀ ਇਹ ਟਿਕਟ ਪਿੱਛੇ ਭੱਜਿਆ ਫਿਰਦਾ ਐ ਇਹ ਲਿਖ ਲਓ ਵੀ ਉਹ ਭੱਜਿਆ ਉਹ ਨਹੀਂ ਜੱਟਦਾ ਉਹ ਚਾਹੇ ਵੱਡਾ ਲੀਡਰ ਐ ਭਾਵੇਂ ਛੋਟਾ ਲੀਡਰ ਐ ਹਾਂ ਜਿਹੜੇ ਲੋਕ ਨਵੇਂ ਨੇ ਉਹਨਾਂ ਨੂੰ ਮੁਆਫ ਹੈ ਜਿਹੜੇ ਲੋਕ ਨਵੇਂ ਨੇ ਉਹ ਆਪਣਾ ਹਲਕਾ ਤੈਅ ਕਰਕੇ ਅਗਰ ਮਿਹਨਤ ਕਰਦੇ ਨੇ ਉਹਨਾਂ ਨੇ ਪਹਿਲੀ ਵਾਰੀ ਇਮਤਿਹਾਨ ਦੇਣਾ ਹੈ ਜਿਹੜੇ ਐਨ ਐਨ ਵਾਰੀ ਕੋਈ ਕੁਛ ਬਣ ਗਿਆ ਕੋ ਕੁਛ ਬਣ ਗਿਆ ਸੱਤਾ ਹੰਡਾ ਲਈ ਉਹਨੂੰ ਜ਼ਮੀਨ 'ਚ ਕੰਮ ਕਰਨਾ ਪੈਣਾ ਆ ਕੇ ਉਤਰ ਕੇ ਜ਼ਮੀਨ ਦੇ ਵਿੱਚ 6 ਮਹੀਨੇ 7 ਮਹੀਨੇ 8 ਮਹੀਨੇ ਸੋ ਜਿਹੜੀ ਆ ਹਾਰ ਹੈ ਇਹ ਪੁਨਰ ਸੁਰਜੀਤ ਅਕਾਲੀ ਦਲ ਦੇ ਲਈ ਇੱਕ ਸੁਨੇਹਾ ਹੈ ਕਿ ਬਹੁਤ ਵੱਡਾ ਸੰਘਰਸ਼ ਕਰਨਾ ਪਊਗਾ ਅਗਰ ਸਿੱਖਾਂ ਦੀ ਸਰਕਾਰ ਬਣਾਉਣੀ ਹੈ ਅਗਰ ਬਿਨਾ ਸੁਖਵੀਰ ਨਾਲ ਸਮਝੌਤਾ ਕੀਤੇ ਤੁਸੀਂ ਅੱਗੇ ਵਧਣਾ ਹੈ ਜਾਂ ਬਿਨਾ ਭਾਜਪੀ ਨਾਲ ਸਮਝੌਤਾ ਕੀਤੇ ਅੱਗੇ ਵਧਣਾ ਹੈ ਸੋ ਬਹੁਤ ਵੱਡਾ ਇਹ ਜ਼ਿਮਾ ਸੰਗਤ ਨੇ ਦਿੱਤਾ ਪੰਨੋ ਸੁਜੀਤ ਅਕਾਲੀ ਦਲ ਨੂੰ ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਚੋਣ 'ਚ ਇਹ ਹਾਰ ਬਹੁਤ ਵੱਡੀ ਹਾਰ ਨਹੀਂ ਹੈ ਅਰੇ ਇਹ ਤਾਂ ਸਬਕ ਲੈਣ ਦੀ ਲੋੜ ਹੈ ਕਿ ਅੱਗੇ ਤੋਂ ਇਹ ਵੀ ਨਹੀਂ ਹੋਣਾ ਚਾਹੀਦਾ ਕਿ 33 ਤੋਂ 18 ਹੋ ਜਾ। ਤਾਕਤ ਤੁਹਾਡੀ ਵਧੇ ਭਾਵੇਂ ਨਾ ਪਰ ਘਟਣੀ ਨਹੀਂ ਚਾਹੀਦੀ। ਅਗਰ ਲੋਕਾਂ 'ਚ ਇਹ ਸੁਨੇਹਾ ਜਾਣ ਲੱਗ ਗਿਆ ਨਾ ਵੀ ਤੁਹਾਡੀ ਤਾਕਤ ਘਟ ਗਈ। ਫਿਰ ਲੋਕਾਂ 'ਚ ਭਰੋਸੇਯੋਗਤਾ ਖਤਮ ਹੋਊਗੀ। ਗਿਆਨੀ ਹਰਪ੍ਰੀਤ ਸਿੰਘ ਵੱਡੇ ਲੀਡਰ ਨੇ ਉਹਨਾਂ ਨੂੰ ਅੱਗੇ ਹੋ ਕੇ ਲੋਕ ਅੰਦੋਲਨ ਬਣਾਉਣਾ ਚਾਹੀਦਾ ਹੈ ਸਿੱਖਾਂ ਦੀਆਂ ਮੰਗਾਂ ਤੇ। ਤਾਉ ਪੰਥਕ ਲੀਡਰ ਉੱਬਰ ਸਕਣਗੇ ਠੀਕ ਹੈ ਬੜਾ ਸਨਮਾਨ ਹੈ ਉਹਨਾਂ ਦਾ ਜਥੇਦਾਰ ਸਾਹਿਬ ਰਹੇ ਨੇ ਪਰ ਹੁਣ ਉਹ ਲੀਡਰ ਨੇ ਉਹਨਰ ਸੁਜੀਤ ਅਕਾਲੀ ਦਲ ਦੇ ਪ੍ਰਧਾਨ ਨੇ ਪ੍ਰਧਾਨਗੀ ਪ੍ਰਧਾਨਗੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ ਔਰ ਉਹਦੇ ਵਿੱਚ ਇਹ ਨਜ਼ਰ ਆਉਣਾ ਚਾਹੀਦਾ ਹੈ ਕਿ ਉਹ ਲੀਡਰ ਨੇ ਔਰ ਉਹ ਤਲੇਰੀ ਨਾਲ ਫੈਸਲੇ ਕਰਦੇ ਨੇ ਸੋ ਇਹ ਦੇਖੋ ਹੈ ਤਾਂ ਵੱਡੇ ਲੀਡਰ ਨੇ ਪਰ ਜਿੱਤ ਜਿੱਤ ਹੁੰਦੀ ਹੈ ਜਿੱਤ ਦੇ ਲਈ ਉਹ ਪ੍ਰਭਾਵ ਦੇਣਾ ਪੈਂਦਾ ਹੈ ਕਿ ਅਸੀਂ ਜਿੱਤਾਂਗੇ ਸੋ ਇਹ ਜਿਹੜੀਆਂ ਆ ਚੋਣਾ ਹੋਈਆਂ ਇਹਨੇ ਜ ਕੋਈ ਮੈਨੂੰ ਬਹੁਤ ਜ਼ਿਆਦਾ ਹੰਬਲਾ ਇਹਨਾਂ ਦਾ ਨਜ਼ਰ ਨਹੀਂ ਆਇਆ ਇਹਨਾਂ ਨਾਲੋਂ ਵੱਧ ਪਿਛਲੀ ਵਾਰੀ ਬੀਬੀ ਜਗੀਰ ਕੌਰ ਨੇ ਮਾਹੌਲ ਬਣਾਤਾ ਸੀ ਭਾਵੇਂ ਉਹ ਹੁਣ ਉਹ ਵੀ ਹਾਰੇ ਸੀ 33 ਵੋਟਾਂ ਮਿਲੀਆਂ ਸੀ ਪਰ ਹੁਣ ਤਾਂ 18 ਦੇ ਹੀ ਰਹਿ ਗਏ ਭਾਵੇਂ ਇੱਕ ਵਧਾ ਲੈਂਦੇ 34 ਤੱਕ ਪਹੁੰਚਣਾ ਚਾਹੀਦਾ ਸੀ ਸੋ ਉਹਨੂੰ ਅਸੀਂ ਤਰੱਕੀ ਕਹਿੰਦੇ ਆ ਸੋ ਇਹ ਪੁਨਰ ਸੁਜੀਤ ਅਕਾਲੀ ਦਲ ਨੂੰ ਇੱਕ ਝਟਕਾ ਹੈ ਮੈਂ ਮੰਨਦਾ ਪਰ ਉਹਨਾਂ ਨੂੰ ਇਹਦੇ ਤੋਂ ਸਬਕ ਲੈ ਕੇ ਅੱਗੇ ਵਧਣ ਦੀ ਲੋੜ ਹੈ ਨਾ ਕਿ ਹਿੰਮਤ ਹਾਰਨ ਦੀ ਲੋੜ ਹੈ ਸੋ ਸੰਘਰਸ਼ ਕਰਨ ਅਗਰ ਵੋਟਾਂ ਨਵੇਂ ਸਰੇ ਤੋਂ ਪੈਂਦੀਆਂ ਨੇ ਤੇ ਮੈਨੂੰ ਭਰੋਸਾ ਹੈ ਕਿ ਪੁਨਰ ਸੁਜੀਤ ਅਕਾਲੀ ਦਲ ਜ਼ਿਆਦਾ ਸੁਖਵੀਰ ਬਾਦਲ ਦੀ ਧਿਰ ਨਾਲੋਂ ਮੈਂਬਰ ਜਿਤਾ ਕੇ ਲਿਆਊਗਾ ਪਰ ਉਹ ਵੋਟਾਂ ਹੋਣ ਉਹਦੇ ਲਈ ਸੰਘਰਸ਼ ਕਰਨਾ ਪੈਣਾ ਮਨਦੀਪ ਜੀ ਸੋ ਜਿਵੇਂ ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਵੀ ਜਿਹੜੀ ਇਹ ਚੋਣ ਹੋਣ ਜਾ ਰਹੀ ਆ ਇਹਦਾ ਤਰਨ ਤਣ ਜਿੰਨੀ ਚੋਣ ਤੇ ਕੀ ਅਸਰ ਪਊਗਾ ਤੇ ਹੁਣ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣ ਗਿਆ ਐਸਜੀਪੀਸੀ ਦੇ ਤੇ ਹੁਣ ਤਣ ਤਣ ਜਿੰਨੀ ਚੋਣ ਤੇ ਇਹਦਾ ਕੀ ਅਸਰ ਪੈ ਸਕਦਾ ਦੇਖੋ ਇਹ ਜਿਹੜਾ ਨਤੀਜਾ ਆਇਆ ਹੈ ਨਿਸ਼ਚਿਤ ਤੌਰ ਤੇ ਸੁਖਬੀਰ ਸਿੰਘ ਬਾਦਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਹਰਜਿੰਦਰ ਸਿੰਘ ਧਾਮੀ ਉਹ ਲੋਕਾਂ ਦੇ ਵਿੱਚ ਇਹ ਸਨੇਹਾ ਦੇਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਤਕੜੇ ਆ ਅਸੀਂ ਉਹਨੇ ਕਮਜ਼ੋਰ ਨਹੀਂ ਆ ਜਿੰਨਾ ਸਾਨੂੰ ਸਮਝਿਆ ਜਾ ਰਿਹਾ ਜਾਂ ਦਿਖਾਇਆ ਜਾ ਰਿਹਾ ਭਾਵੇਂ ਪੰਥ ਕੌਂਸਲ ਦੇ ਲੋਕ ਲੱਗੇ ਨੇ ਭਾਵੇਂ ਮਨਪੀਤਿਆਲੀ ਲੱਗੇ ਨੇ ਇਕਬਾਲ ਸਿੰਘ ਝੁੰਦਾ ਲੱਗੇ ਨੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਲੰਫਗ ਲੱਗੇ ਨੇ ਬੀਬੀ ਸੁਤੰਤ ਕੌਰ ਨਹੀਂ ਹੈ ਮੇਰੇ ਖਿਆਲੋਂ ਮੁਲਾਜ਼ਮ ਨੇ ਐਸਪੀਸੀ ਦੇ ਪਰ ਬਹੁਤ ਸਾਰੇ ਲੋਕ ਲੱਗੇ ਨੇ ਮਨਪੀਟਿਆ ਵਾਲੀ ਵੀ ਲੱਗੇ ਨੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮੰਜਾ ਉੱਥੇ ਡਾਲਣਾ ਚਾਹੀਦਾ ਜਿੰਨੀ ਲੀਡਰਸ਼ਿਪ ਹੈ ਰਖੜਾ ਸਾਹਿਬ ਚੰਦੂ ਬਾਜਰਾ ਸਾਹਿਬ ਉਹਨਾਂ ਦਾ ਬੇਟਾ ਮੱਖਣ ਬਰਾੜ ਇਹ ਤਾਂ ਚਲੋ ਸਰਗਰਮ ਐ ਮੈਂ ਦੇਖਿਆ ਮਨਪੀਟਿਆ ਵਾਲੀ ਨਾਲ ਕਮਰੇ ਸੀ ਇਹਨਾਂ ਸਾਰਿਆਂ ਨੂੰ ਆਪਣਾ ਮੰਜਾ ਜਿਹੜੇ ਪਹਿਲਾ ਸੁਧਾਰ ਲੈਰ ਨਾਲ ਜੁੜੇ ਹੋਏ ਲੀਡਰ ਸੀ ਸਾਰਿਆਂ ਨੂੰ ਮੰਜਾ ਡਾ ਲੈਣਾ ਚਾਹੀਦਾ ਉੱਥੇ ਟੰਟੰਟ ਲਾ ਕੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਦਿਖੇ ਕਿ ਇਹ ਉੱਥੇ ਬੈਠੇ ਨੇ ਭਾਈ ਬਹੁਤ ਮਿਹਨਤ ਕਰ ਰਹੇ ਨੇ ਇਕਾ ਦੁੱਕਾ ਮੀਟਿੰਗਾਂ ਨਾਲ ਕੁਝ ਨਹੀਂ ਹੋਣਾ ਡੱਟ ਕੇ ਲੜਾਈ ਇਹਨਾਂ ਨੂੰ ਉੱਥੇ ਲੜਨੀ ਪੈਣੀ ਹੈ ਮੈਂ ਅੱਗੇ ਵੀ ਕਿਹਾ ਸੀ ਕਿ ਮੈਨੂੰ ਪਹਿਲੀਆਂ 3 ਧਿਰਾਂ 'ਚ ਹਜੇ ਵੀ ਮਨਦੀਪ ਸਿੰਘ ਖਾਲਸਾ ਅਮਰਿਤਪਾਲ ਕਿਉਂਕਿ ਸੱਤਾ ਚ ਐਮਪੀ ਹੈ ਉਹ ਨੂੰ ਮੈਂ ਮੁਕਾਬਲੇ 'ਚ ਦੇਖਦਾ ਸਖਬੀਰ ਸਿੰਘ ਬਾਦਲ ਦੀ ਤਿਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹ ਜੁਲਾਈ ਤੋਂ ਪ੍ਰਚਾਰ ਕਰ ਰਹੇ ਨੇ ਬਹੁਤ ਪੰਚਾਇਤਾਂ ਦਾ ਸਮਰਥਨ ਹੈ ਮੈਂ ਮੁਕਾਬਲੇ 'ਚ ਦੇਖਦਾ ਹਰਮੀਰ ਸਿੰਘ ਸੰਧੂ ਆਮ ਆਦਮੀ ਪਾਰਟੀ ਇਹਨਾਂ ਦੀ ਵੀ ਸੱਤਾ ਹੈ ਮੁਕਾਬਲੇ 'ਚ ਦੇਖਣਾ ਤੇ ਰਾਜਾ ਵੜਿੰਗ ਨੇ ਵੀ ਉੱਥੇ ਸਕੋਰ ਕੀਤਾ ਜਿਹੜਾ ਸਟੈਂਡ ਰਾਜਾ ਵੜਿੰਗ ਨੇ ਲਿਆ ਹੈ ਅਗਰ ਭਾਰਤੀ ਜਨਤਾ ਪਾਰਟੀ ਕਿਉਂਕਿ ਤੁਸੀਂ ਆਪਣੇ ਵੋਟ ਬੈਂਕ ਨੂੰ ਆਪਣੇ ਕੋਲੇ ਰੱਖਣਾ ਹੈ ਜਿਹੜਾ ਕਾਂਗਰਸ ਦਾ ਵੋਟ ਬੈਂਕ ਹੈ ਜਿਹੜਾ ਕਾਂਗਰਸ ਦੀ ideologies ਨਾਲ ਖੜਾ ਹੈ ਉਹਨੂੰ ਤੁਸੀਂ ਖਿੰਡਣ ਨਹੀਂ ਦੇਣਾ ਤੇ ਰਾਜਾ ਵੜਿੰਗੋ ਕੰਮ ਕਰ ਰਿਹਾ ਕਿ ਮੈਂ ਘਟੂ ਘਟ ਕਾਂਗਰਸ ਦੇ ਵੋਟ ਬੈਂਕ ਨੂੰ ਖਿੰਡਣ ਨਾ ਦਵਾਂ ਪਰ ਭਾਜਪਾ ਦੀ ਲੀਡਰਸ਼ਿਪ ਉਸ ਤਰ੍ਹਾਂ ਦੀ ਉੱਥੇ ਮੈਨੂੰ ਨਹੀਂ ਦਿਖੀ ਭਾਜਪਾ ਨੂੰ ਉੱਥੇ ਘਟੂ ਘਟ ਰਵਨੀਤ ਸਿੰਘ ਬਿੱਟੂ ਦੀ ਡਿਊਟੀ ਲਾਉਣੀ ਚਾਹੀਦੀ ਸੀ ਤਾਂ ਕਿ ਰਾਜਾ ਵੜਿੰਗ ਦੇ ਸਾਹਮਣੇ ਰਵਨੀਤ ਸਿੰਘ ਬਿੱਟੂ ਖੜਾ ਹੁੰਦਾ ਰਵਨੀਤ ਸਿੰਘ ਬਿੱਟੂ ਜਿਸ ਅਡਾਲੋਜੀ ਤੇ ਰਾਜਨੀਤਿਕ ਅਡਾਲੋਜੀ ਤੇ ਰਵਨੀਤ ਸਿੰਘ ਬਿੱਟੂ ਚੱਲਦਾ ਹੈ ਰਾਜਾ ਵੜਿੰਗ ਵੀ ਹੁਣ ਉਸੇ ਦੇ ਚੱਲ ਰਿਹਾ ਹੈ ਪਰ ਕਾਂਗਰਸ 'ਚ ਰਵਨੀਤ ਸਿੰਘ ਬਿੱਟੂ ਤੋਂ ਬਾਅਦ ਉਸ ਅਡਾਲੋਜੀ ਦਾ ਖਲਾ ਰਾਜਾ ਵੜਿੰਗ ਨੇ ਪੂਰਾ ਕਰਤਾ ਰਾਜਾ ਵੜਿੰਗ ਜਿਸ ਤਰ੍ਹਾਂ ਦੀ ਲਾਈਨ ਲੈ ਰਿਹਾ ਪੋਲਟੈਕਸ 'ਚ ਉਹ ਬਿਲਕੁਲ ਉਸੇ ਤਰ੍ਹਾਂ ਦੀ ਹੈ ਜਿਵੇਂ ਰਵਨੀਤ ਸਿੰਘ ਬਿੱਟੂ ਲੈਂਦਾ ਹੈ ਜਾਂ ਜਿਵੇਂ ਬਿੱਟਾ ਲੈਂਦਾ ਸੋ ਬਿੱਟਾ ਤੇ ਬਿੱਟੂ ਵਾਲੀ ਲਾਈਨ ਤੇ ਰਾਜਾ ਵੜਿੰਗਾ ਆ ਗਿਆ ਰਾਜਨੀਤੀ ਦੀ ਇਹ ਲਾਈਨ ਕਾਂਗਰਸ ਲਈ ਮਾਫਕ ਹੈ ਕਾਂਗਰਸ ਨੂੰ ਸੂਟ ਕਰਦੀ ਹੈ ਇਹਦਾ ਮਤਲਬ ਹੈ ਮੈਂ ਭਾਜਪਾ ਔਰ ਕਾਂਗਰਸ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਕੌਣ ਅੱਗੇ ਆਂਦਾ ਹੈ ਇਹ ਦੇਖਣਾ ਬੜਾ ਦਿਲਚਸਪ ਰਹੂਗਾ ਇਸ ਤਰਨ ਤਰਨ ਦੀ ਸੀਟ ਤੋਂ ਅੱਜ ਤੁਸੀਂ ਕਹਿ ਦਿਓ ਵੀ ਇਹ ਕੈਂਡੀਡੇਟ ਅੱਗੇ ਹੈ ਅੱਜ ਮੈਂ ਨਹੀਂ ਕਹੂੰਗਾ ਅਗਰ ਹਾਰ ਜਿੱਤ ਦਾ ਵੀ ਫੈਸਲਾ ਹੋਣਾ ਹੈ ਮੈਨੂੰ ਲੱਗਦਾ ਹੈ 2-4000 ਵੋਟਰਾਂ ਨਾਲ ਹੀ ਫੈਸਲਾ ਹੋਣਾ ਹੈ ਇਹ ਬਹੁਤ ਵੱਡੇ ਮਾਰਜਨ ਵਾਲੀ ਗੱਲ ਸ਼ਾਇਦ ਨਾ ਬਣੇ ਜੋ ਸਥਿਤੀਆਂ ਜ਼ਮੀਨ ਤੇ ਨੇ ਸਮਰਥਨ ਹੈ ਅਮਰਿਤਪਾਲ ਸਿੰਘ ਨੂੰ ਪਰ ਦੂਸਰੇ ਮੁੱਦੇ ਵੀ ਜਿਹੜੇ ਵੱਖ-ਵੱਖ ਪਾਕਟਸ ਦੇ ਵਿੱਚ ਨੇ ਚੁਭਾਲ ਦੇ ਮੁੱਦੇ ਤਰਨ-ਤਰਨ ਦੇ ਮੁੱਦੇ ਸ਼ਹਿਰੀ ਇਲਾਕੇ ਦੇ ਮੁੱਦੇ ਥੋੜੇ ਜਿਹਾ ਵੱਖਰੇ ਨੇ ਪਿੰਡਾਂ ਵਾਲੇ ਮੁੱਦਿਆਂ ਨਾਲ ਅਮਰਿਤਪਾਲ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜੀ ਉਹ ਗੱਲ ਹੈ ਉੱਥੇ ਉਹਨੂੰ ਕੰਮ ਨਹੀਂ ਕਰਨ ਦਿੱਤਾ ਉਹਦੇ ਫੰਡ ਨਹੀਂ ਵੰਡੇ ਜਾ ਸਕੇ ਇਹ ਗੱਲ ਹੈ ਵਾਰਿਸ ਪੰਜਾਬ ਦੇ ਨੇ ਬਹੁਤ ਕੰਮ ਕੀਤਾ ਗੱਲ ਹੈ। ਮਨਪੀਤਿਆਰੀ 1947 ਵੀ ਲੱਗੇ ਹੋਏ ਨੇ ਗੱਲ ਹੈ। ਵੜਿੰਗ ਵੀ ਇਹ ਗੱਲ ਉਭਾਰ ਰਿਹਾ ਭਾਵੇਂ ਆਮਰਿਤਪਾਲ ਦੀ ਦੀ ਵਿਰੋਧਤਾ ਨੀਤੀਗਤ ਭਾਵੇਂ ਉਹ ਗੈਂਗਸਟਰ ਸ਼ਬਦ ਵਰਤ ਰਿਹਾ ਉੱਥੇ ਕਿ ਕਿਸੇ ਨੇ ਗੈਂਗਸਟਰ ਦੇ ਕੈਂਡੀਡੇਟ ਉਤਾਰਤਾ ਪਰਿਵਾਰ ਚੋਂ ਇਹ ਇਲਜ਼ਾਮ ਲਾ ਰਿਹਾ ਰਾਜਾ ਵੜਿੰਗ। ਲੇਕਿਨ ਜਿਹੜਾ ਤੁਹਾਡਾ ਮੂਲ ਸਵਾਲ ਸੀ ਪੁਨਰ ਸੁਜੀਤ ਅਕਾਲੀ ਦਲ ਨੂੰ ਹੋਰ ਮਿਹਨਤ ਕਰਨੀ ਪਊਗੀ ਵਾਰਿਸ ਪੰਜਾਬ ਨੂੰ ਹੋਰ ਮਿਹਨਤ ਕਰਨੀ ਪਊਗੀ ਜੋ ਕੁਝ ਵਾਪਰੇ ਆ ਇਹਨਾਂ ਚੋਣਾਂ ਦੇ ਵਿੱਚ ਧਾਮੀ ਜਿੱਤ ਕੇ ਲੋਕਾਂ ਨੂੰ ਦੱਸੂਗਾ ਕਿ ਦੇਖੋ ਅਸੀਂ ਤਕੜੇ ਆ ਅਜ ਵੀ ਸੁਖਵੀਰ ਬਾਦਲ ਵੀ ਦੱਸੂ ਬੀਬੀ ਰੰਦਾਵਾ ਵੀ ਦੱਸੂਗੀ ਦੇਖੋ ਅਸੀਂ ਐਸਜੀਪੀਸੀ ਫੇਰ ਜਿੱਤ ਲਈ ਅਸੀਂ ਤਕੜੇ ਆ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਵੀ ਪਤਾ ਨਹੀਂ ਇਹ ਕਿੰਡੀ ਮਹੱਤਵਪੂਰਨ VOTING ਸੀ ਵੋਟਾਂ ਹੋਈਆਂ ਜੜੀਆਂ ਜਦ ਕਿ ਉਹ ਬੜੀਆਂ ਸਧਾਰਨ ਵੋਟਾਂ ਸੀ ਪਰ ਲੋਕ ਮੰਨ ਲਈ ਉਹ ਬਹੁਤ ਵੱਡੀਆਂ ਨੇ ਮੈਂ ਦੇਖਿਆ ਪੰਨਸੂਜੀ ਤਕਾਲੀਦਲ ਵਾਲੇ ਚੁਣੌਤੀ ਦੇ ਰਹੇ ਸੀ ਆਪਣੇ ਸੋਸ਼ਲ ਮੀਡੀਆ ਦੇ ਵਰਕੇ ਤੇ ਬਾਦਲੂ ਨੂੰ ਚੁਣੌਤੀ ਦਿੱਤੀ ਆ ਪੁਨ ਜਸਜੀਤ ਛੋਮਣੀ ਅਕਾਲੀ ਦਲ ਲਿਖ ਕੇ ਉਹਨਾਂ ਨੇ ਕਿਨੇ ਬਾਦਲਦਾਲੂ ਚੁਣੌਤੀ ਜੇਕਰ ਜਿੱਤ ਤੇ ਇੰਨਾ ਮਾਣ ਹੈ ਤਾਂ ਆਪਣੇ ਮੈਂਬਰ ਬਲਦੇਵ ਸਿੰਘ ਦੁਆਰਾ ਹਾਈ ਕੋਰਟ ਤੋਂ ਲਿਆ ਸਟੇ ਕਢਵਾਓ ਤੇ ਜਨਰਲ ਚੋਣਾਂ 'ਚ ਪਤਾ ਲੱਗੇਗਾ ਪੰਥ ਦੀ ਤਾਕਤ ਦਾ ਹੁਣ ਮੈਨੂੰ ਨਹੀਂ ਪਤਾ ਬਲਦੇਵ ਸਿੰਘ ਉਹਨਾਂ ਦੇ ਮੈਂਬਰ ਨੇ ਜਾਂ ਨਹੀਂ ਪਰ ਇਹ ਲਿਖਤ ਆ ਪੁਨ ਜਸਜੀਤ ਅਕਾਲੀ ਦਲ ਨੇ ਪੋਸਟ ਪਾਤੀ ਤੇ ਪਰਮਪਕਾਰ ਸਿੰਘ ਘੁੰਮਣ ਜੜੇ ਲੁਧਿਆਣੇ ਤੋਂ ਚੋਣ ਲੜੇ ਸੀ ਬڑے ਸਿਆਣੇ ਵਕੀਲ ਨੇ ਬੜੇ ਮਿਹਨਤੀ ਨੇ ਉਹਨਾਂ ਨੇ ਵੀ ਇਹਦੇ ਤੇ ਆਪਣੀ ਟਿੱਪਣੀ ਲਿਖੀ ਹੈ ਮੈਂ ਉਹ ਟਿੱਪਣੀ ਦਾ ਜ਼ਿਕਰ ਨਹੀਂ ਕਰਦਾ ਪਰ ਇਹ ਮੁੱਦਾ ਬਹੁਤ ਵੱਡਾ ਹੈ ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਚੈਲੰਜ ਦੇਣ ਨਾਲ ਗੱਲ ਨਹੀਂ ਬਣਨੀ ਕੋਰਟ ਕਚੈਰੀਆਂ ਅਦਾਲਤਾਂ 'ਚ ਲੜਾਈ ਲੜਨੀ ਪੈਣੀ ਸਿਆਸੀ ਤੌਰ ਤੇ ਪੰਨਰ ਸੁਜੀਤ ਅਕਾਲੀ ਦਲ ਨੂੰ ਅਗਰ ਉਹ ਇੱਕਾ ਚ ਕੁਬੀਰ ਸਿੰਘ ਬਾਦਲ ਨੂੰ ਪਿੱਛੇ ਕਰਨਾ ਹੈ ਕਿਉਂਕਿ ਹੜਾਂ ਦੇ ਵਿੱਚ ਕੁਝ ਲੋਕ ਪ੍ਰਸਿੱਧ ਹੋਏ ਨੇ ਮਨਪੀਤਿਆਲ ਹੀ ਪ੍ਰਸਿੱਧ ਹੋਇਆ ਹੈ ਉਹ ਮੁੰਡਾ ਗਾਇਕ ਹੈ ਜਿਹੜਾ ਉਹਦਾ ਮੈਂ ਨਾਮ ਭੁੱਲ ਗਿਆ ਮੰੰਗੀਰ ਤੋਂ ਆਲਖ ਮਸ਼ਹੂਰ ਹੋਇਆ ਤੇ ਹੋਰ ਬੜੇ ਮਸ਼ਹੂਰ ਹੋਏ ਨੇ ਵਾਰਿਸ ਪੰਜਾਬ ਦੇ ਮੁੰਡੇ ਮਸ਼ਹੂਰ ਹੋਏ ਨੇ ਸ਼ਖਵੀਰ ਬਾਦਲ ਵੀ ਮਸ਼ਹੂਰ ਹੋਇਆ ਹੜਾਂ ਦੇ ਵਿੱਚ ਤੇ ਕਈ ਲੋਕਾਂ ਨੇ ਨਾਮ ਖਟਿਆ ਹੋਰ ਵੀ ਬੜੇ ਨੇ ਦਿਲਜੀਤ ਦਸਾਂਝ ਵੀ ਪ੍ਰਸਿੱਧ ਹੋਇਆ ਚਲੋ ਉਹਦੇ ਤੇ ਕੰਟਰੋਵਰਸੀ ਵੀ ਬਣੀ ਆ ਪਰ ਉਹਨੇ ਚਲੋ ਆਪਣੇ ਮਨੋ ਕੰਮ ਕੀਤਾ ਦਿਲਜੀਤ ਦਸਾਂਝ ਨੇ ਵੀ ਮਤਲਬ ਤੁਹਾਨੂੰ ਸਿਆਸਤ 'ਚ ਜ਼ਿੰਦਾ ਰਹਿਣ ਦੇ ਲਈ ਲੋਕ ਮਨਾ ਦੇ ਮੁਤਾਬਕ ਕੰਮ ਕਰਨਾ ਪਊਗਾ ਕਰਕੇ ਦਿਖਾਉਣਾ ਪਊਗਾ ਇਹ ਉਹ ਇਮਤਿਹਾਨ ਹੈ ਜਿਹੜਾ ਹਰ ਰੋਜ਼ ਸਵੇਰੇ ਸ਼ੁਰੂ ਹੁੰਦਾ ਤੇ ਸ਼ਾਮ ਨੂੰ ਉਹਦਾ ਰਿਜ਼ਲਟ ਆਉਂਦਾ ਕਿ ਤੁਸੀਂ ਲੋਕਾਂ ਲਈ ਸ਼ਾਮ ਤੱਕ ਕੀ ਕੀਤਾ ਸਿਆਸਤ ਸਿਰਫ ਪ੍ਰੈਸ ਨੋਟ ਵਾਲੀ ਸਿਆਸਤ ਨਹੀਂ ਰਹਿ ਗਈ ਅੱਜ ਦੇ ਸਮੇਂ 'ਚ ਕਿ ਜੀ ਅਖਬਾਰਾਂ 'ਚ ਖਬਰਾਂ ਛਪ ਗਈਆਂ ਸੋਸ਼ਲ ਮੀਡੀਆ 'ਤੇ ਬਿਆਨ ਆ ਗਏ ਇੰਟਰਵਿਊ ਆ ਗੀਆਂ ਸਾਡੇ ਬਲਾਰੇ ਟੀਵੀ ਨਾਲ ਤੇ ਬਹਿ ਗਏ ਤੇ ਸਾਡੀ ਹਵਾ ਬਣ ਗਈ ਇਹ ਗੱਲ ਜ਼ਹਿਮ ਵਾਲੀ ਹੈ ਇਹ ਵਹਿਮ ਆਮ ਆਦਮੀ ਪਾਰਟੀ ਨੂੰ ਵੀ ਆਪਣੇ ਮਨ 'ਚੋਂ ਕੱਢ ਦੇਣਾ ਚਾਹੀਦਾ ਜਿਹੜੀ ਸੇਤਮੰਦ ਵਿਰੋਧ ਹੈ ਸੇਤਮੰਦ ਨੁਕਤਾ 'ਚ ਨਹੀਂ ਹੈ ਉਹਨੂੰ ਸੁਣਨਾ ਚਾਹੀਦਾ ਆਮ ਆਦਮੀ ਪਾਰਟੀ ਨੂੰ ਉਹਦੇ ਤੇ ਐਕਟ ਕਰਨਾ ਚਾਹੀਦਾ ਹੈ ਸਰਕਾਰ ਚ ਉਹਦੇ ਤੇ ਸੁਧਾਰ ਕਰਨੇ ਚਾਹੀਦੇ ਨੇ ਨਾ ਕਿ ਨੁਕਤਾ 'ਚ ਨਹੀਂ ਆਲਿਆਂ ਨੂੰ ਚੁੱਪ ਕਰਾਉਣ ਤੁਰਜੋ ਤੁਸੀਂ ਉਹਦਾ ਨੁਕਸਾਨ ਹੋਊਗਾ ਜੇ ਨੋਟ ਕਰ ਲੈਣ ਕਿਉਂਕਿ ਇਹ ਇਤਿਹਾਸ ਗਵਾ ਹੈ ਦੇਸ਼ ਦੀ ਆਜ਼ਾਦੀ ਐਵੇਂ ਨਹੀਂ ਮਿਲੀ ਸੋ ਦੇਸ਼ ਦੀ ਆਜ਼ਾਦੀ ਕਿਵੇਂ ਮਿਲੀ ਉਹ ਕਿਤਾਬਾਂ ਅਦਰ ਪੋਲੀਟੀਕਲ ਲੋਕ ਪੜ ਲੈਣ ਤੇ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਲੋਕ ਸਿਆਸਤ ਕੀ ਹੁੰਦੀ ਹੈ। ਸੋ ਲੋਕ ਸਿਆਸਤ ਦਾ ਵੇਲਾ ਹੈ ਹੁਣ ਤੁਸੀਂ ਲੋਕਾਂ ਦੇ ਭਲੇ ਦੀ ਸਿਆਸਤ ਕਰੋ ਤੇ ਮੁੱਦਿਆਂ ਤੇ ਲੜਾਈ ਲੜੋ ਔਰ ਉਹਦੇ ਵਿੱਚ ਸੁਧਾਰ ਨਜ਼ਰ ਆਵੇ। ਜੀ ਸੋ ਡਾਲਾ ਜੀ ਬਹੁਤ-ਬਹੁਤ ਧੰਨਵਾਦ ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਆਂ ਜੀ ਬਹੁਤ-ਬਹੁਤ ਧੰਨਵਾਦ। ਬਹੁਤ ਧੰਨਵਾਦ ਜੀ। ਪਰ ਕੋਈ ਵੀ ਤਰ੍ਹਾਂ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਧੰਨ।